ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਮੰਡੀਰ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ। ਅੱਜ ਦੀ ਵੀਡੀਓ 'ਚ ਦੋਸਤੋ ਦੂਜਾ ਸੂਆ ਸੂਣ ਵਾਲੀ ਵੈੜ ਵਿਖਾਉਣੀ ਆ। ਚੰਗੇ ਕੱਦ ਕਾਠ ਵਾਲੀ ਆ, ਚੰਗੀ ਪਲੀ ਸੰਭੀ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ ਤੇ ਕਨੈਕਟ ਕਰ ਸਕਦੇ ਆ। ਚੰਗੀ ਦੋਸਤੋ ਚਮਕ ਵਾਲੀ ਵਹਿੜ ਆ, ਦੇਖ ਸਕਦੇ ਆ। ਬਾਈ ਦਾ ਊਂ ਤਾਂ ਦੋਸਤੋ ਵਪਾਰ ਦਾ ਕੰਮ ਆ, ਕਿਉਂਕਿ ਬਾਈ ਮੱਝਾਂ ਤੋਕੜਾਂ ਦਾ ਵਪਾਰ ਕਰਦਾ, ਝੋਟੀਆਂ ਅਫਸਰਾਂ ਦਾ, ਤੇ ਇਹ ਬਾਈ ਨੇ ਲਿਆ ਕੇ ਪਾਲੀ ਸੀ। ਸਾਰੀ ਡਿਟੇਲ ਬਾਈ ਤੋਂ ਹੀ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦੇ ਬਾਈ।
ਰਾਮਚੰਦਰ ਫੌਜੀ, ਪਿੰਡ ਮੰਡੀਰ,
ਠੀਕ ਆ। ਪਿੰਡ ਮੰਡੀਰ ਆਪਣਾ ਘਰ ਤਾਂ ਜਿਹੜੇ ਮੰਡੀਰ ਆ ਸੂਏ ਵਾਲੇ ਉੱਤੇ ਹੀ ਰਹਿ ਬਾਬੇ ਠਾ।
ਬਾਬੇ ਠਾਠ ਵਾਲੇ, ਨਵੇਂ ਮੰਡੀਰ।
ਠੀਕ ਆ, ਨਵੇਂ ਮੰਡੀਰ।
ਹਾਂਜੀ।
ਵੈੜ ਆਪਾਂ ਖਰੀਦੀ ਸੀ ਇਹ?
ਚਾਰਾਂ ਮਹੀਨਿਆਂ ਦੀ ਗੱਭਣ ਲਿਆਏ ਸੀਗੇ ਜੀ।
ਠੀਕ ਆ, ਉਦੋਂ ਕਿੰਨਾ ਦੁੱਧ ਸੀ?
ਪੰਦਰਾਂ ਲੀਟਰ ਦੁੱਧ ਸੀ ਉਦੋਂ ਬਾਈ ਇਹਦਾ।
ਪੰਦਰਾਂ ਲੀਟਰ।
ਹਾਂਜੀ।
ਤੇ ਚਾਰਾਂ ਮਹੀਨਿਆਂ ਦੀ ਗੱਭਣ ਸੀ।
ਹਾਂ, ਪਹਿਲਾ ਸੂਆ ਸੀ, ਹੁਣ ਦੂਜਾ ਸੂਆ ਸੂਣਾ।
ਸੂਆ ਪਹਿਲਾ ਸੀ ਹਨਾ? ਠੀਕ ਆ, ਹੁਣ ਕਿੰਨੇ ਦਿਨ ਪਏ ਆ ਸਹੀ ਇਹਦੇ?
ਬਾਏ ਬਾਰਾਂ ਲੈ ਜੇ, ਤੇਰਾਂ ਲੈ ਜੇ, ਹੁਣ ਇੰਨੇ ਦਿਨ ਲਿਆਊ।
ਐਰਕੀ ਕਿੰਨਾ ਦੁੱਧ ਪਾ ਦੂਗੀ?
ਐਤਕੀ ਪਾ ਦੂਗੀ ਜੀ ਪੈਂਤੀ ਲੀਟਰ ਦੁੱਧ ਪਾ ਦੂਗੀ।
ਠੀਕ ਆ, ਵੱਡੀ ਵੁੱਡੀ ਤਾਂ ਚੰਗੀ ਆ ਨਾ?
ਹਾਂ ਜੀ ਹਾਂ, ਬਹੁਤ ਚੰਗੀ ਵੈੜ ਆ, ਦੰਦਾਂ 'ਚ ਹੀ ਹੈ ਹਜੇ।
ਠੀਕ ਆ।
ਹਾਂ, ਛੇ ਦੰਦ ਹੋ ਗਈ, ਛਿੱਗੀ ਆ।
ਕਿੰਨੇ ਦੰਦ ਹੋਊਗੀ? ਛਿੱਗੀ ਆ? ਠੀਕ ਆ, ਛੇ ਦੰਦ ਆ ਦੋਸਤੋ। ਕੱਦ ਕਾਠ ਚੰਗਾ ਤੇ ਹਵਾਨਾ ਦੇਖ ਸਕਦੇ, ਫਿਟਿੰਗ ਵਾਲਾ ਹਵਾਨਾ ਰੱਖੂਗੀ। ਵਾਲਟਨ ਹਵਾਨੇ ਦੇ ਵਿੱਚ ਕਾਫੀ ਤੋਰ ਦੇ ਵੀ
ਲਓ ਜੀ,
ਦੇਖ ਸਕਦੇ ਦੋਸਤੋ। ਚਾਰੇ ਥਣ ਗੈਪ ਚ ਨਿਖੜਵੇਂ ਆ। ਸੋਹਣਾ ਥਣ ਆ ਦੋਸਤੋ, ਮੁੱਠੀ ਦੀ ਚਵਾਈ ਵਾਲਾ। ਰੰਗਬਾਜ ਬਹੁਤ ਚੰਗਾ, ਗਰਮੀ ਨਹੀਂ ਦੋਸਤੋ ਬਾਹਲੀ ਮਨਾਉਂਦੀ ਗੀ। ਦੇਖ ਸਕਦੇ ਚੰਗੀ ਵਹਿੜ ਆ। ਮੁੱਲ ਬਾ ਰੱਖ ਰਖਾਵਾਂਗੇ ਬਾਈ ਤੋਂ ਜਾਇਜ਼। ਵੇਖ ਸਕਦੇ ਬੰਨ੍ਹਦੇ ਬਈ ਉੱਥੇ। ਸੂਆ ਦੋਸਤੋ ਦੂਜਾ ਸੂਣਾ ਇਹਨੇ, ਚਮਕ ਵਾਲੀ ਆ। ਤੁਰਦੀ ਤੁਸੀਂ ਸਾਹਮਣੇ ਦੇਖ ਸਕਦੇ ਆ। ਸੋਹਣਾ ਹਵਾਨਾ ਬਣਾਊਗੀ ਬਣਾਊਗੀ ਫਿਟਿੰਗ ਵਾਲਾ। ਵੇਖ ਸਕਦੇ ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਦੋਸਤੋ, ਮੂੰਹ ਮੱਥਾ ਦੇਖ ਸਕਦੇ ਆ। ਤੇ ਇਹਦਾ ਮੁੱਲ ਜਮਾਂ ਜਾਇਜ਼ ਬਈ ਲੱਖ ਰੁਪਈਆ।
ਲੱਖ ਕਰ ਦਿੰਦੇ ਆਪਾਂ, ਮਾਨਤਾਨ ਕਰ ਦਿਆਂਗੇ ਜਿੰਨਾ ਕਹਿਣਗੇ।
ਸਹੀ ਕਿੰਨੇ ਦੀ ਹੋ ਜੂ? ਹਾਂ ਨਾ?
ਪਚਾਸੀ ਦੀ ਜੀ।
ਪਚਾਸੀ ਦੀ।
ਹਾਂਜੀ।
ਫੋਨ ਨੰਬਰ ਬੋਲ ਦੇ।
ਅਠਾਨਵੇਂ ਪੰਜ ਤਰਵੰਜਾ ਚੁਤਾਲੀ ਨੌ ਇੱਕੀ।
ਇੱਕ ਵਾਰੀ ਹੋਰ ਬੋਲ ਦੇ।
ਅਠਾਨਵੇਂ ਪੰਜ ਤਰਵੰਜਾ ਚੁਤਾਲੀ ਨੌ ਇੱਕੀ।
ਇਹ ਦੋਸਤੋ ਬਾਈ ਦਾ ਨੰਬਰ ਆ। ਮੁੱਲ ਲੱਖ ਰੁਪਈਆ, ਪਚਾਸੀ ਹਜ਼ਾਰ ਦੀ ਬਾਈਆਂ ਦਾ ਦੇ ਦਾਂਗੇ। ਚੰਗੀ ਵੈੜ ਆ ਦੋਸਤੋ, ਜਰੂਰ ਕਨੈਕਟ ਕਰ ਲਿਓ। ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।